10-20 ਸਾਲ ਹੋਰ ਰਹਿ ਜਾਂਦੇ ਤਾਂ ਇਸ ਦੇਸ਼ ਦਾ ਜਿਹੜਾ ਵਾਤਾਵਰਨ ਆ, ਇਸ ਦੇਸ਼ ਦਾ ਜਿਹੜਾ ਸਿਸਟਮ ਆ, ਉਹ ਸਾਰਾ ਬਦਲਿਆ ਹੋਣਾ ਚਾਹੀਦਾ ਸੀ।
ਉਸ ਮਸੀਹ ਦਾ ਦੇਣ ਅਸੀਂ ਕਿੱਦਾਂ ਦੇ ਸਕਦੇ ਹਾਂ? ਅੱਜ ਇਹ ਤੁਹਾਨੂੰ ਸਾਰੇ ਸੂਟਡ ਬੂਟਡ ਨਜ਼ਰ ਆ ਰਹੇ ਆ, ਸਾਡੇ ਸਮਾਜ ਦੇ ਲਗਜ਼ਰੀ ਚਸ਼ਮੇ ਲੱਗੇ ਹੋਏ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਦੀ ਦੇਣ ਆ।
ਔਰ 5000 ਸਾਲ ਦੀ ਜਿਹੜੀ ਗੁਲਾਮੀ ਆ, ਉਹਨਾਂ ਨੇ ਇੱਕ ਦਿਨ 'ਚ ਖਤਮ ਕਰਤੀ।
ਔਰ ਇਹ ਉਹਨਾਂ ਦੀ ਦੇਣ ਆ ਕਿ ਅਸੀਂ ਪੜ੍ਹੇ ਲਿਖੇ ਵੀ ਆ, ਬਿਜ਼ਨਸ ਮਾਈਂਡਡ ਲੋਕ ਵੀ ਬਣ ਗਏ ਆ, ਬਿਜ਼ਨਸ ਵੀ ਸਮਾਜ ਕਰ ਰਿਹਾ ਵਾ।
2-4 ਦਿਨਾਂ ਦੇ ਨੂੰ ਯਾਦ ਰੱਖਦੇ ਆ, ਉਸ ਤੋਂ ਬਾਅਦ ਸੰਘਰਸ਼ ਭੁੱਲ ਜਾਂਦੇ ਆ। ਸਾਡਾ ਤਾਂ ਜਿਹੜਾ ਦਿਨ ਹੈਗਾ, ਹਰ ਦਿਨ ਸੰਘਰਸ਼ ਵਾਲਾ ਹੈਗਾ।
ਭਾਰਤੀ ਸੰਵਿਧਾਨ ਦੀ ਰਚਨਾ ਹੋਈ, ਲਾਗੂ ਹੋਇਆ ਔਰ ਤੁਹਾਡੇ ਸਾਹਮਣੇ ਹੈ ਕਿ ਦੇਸ਼ ਪਰਿਵਰਤਨ ਕਰ ਗਿਆ।
ਇੱਕ ਪਹਿਲਾਂ ਹੁੰਦੀ ਸੀ ਬਾਹਰੀ ਛੂਆਛਾਤ, ਉਹ ਨਜ਼ਰ ਆਉਂਦੀ ਸੀ। ਹੁਣ ਜਿਹੜੀ ਛੂਆਛਾਤ ਆ, ਉਹ ਅੰਦਰੂਨੀ ਆ, ਔਰ ਜਿਹੜੀ ਅੰਦਰੂਨੀ ਛੂਆਛਾਤ ਆ, ਉਹ ਬੜੀ ਖਤਰਨਾਕ ਆ। ਕਿ ਸਾਡੇ ਆਉਣ ਤੋਂ ਪਹਿਲਾਂ, ਬਾਬਾ ਸਾਹਿਬ ਨੂੰ ਨਤਮਸਤਕ ਕਰਨ ਤੋਂ ਪਹਿਲਾਂ ਕਿ ਇੱਥੇ ਪਾਰਕ ਦਾ ਬੁਰਾ ਹਾਲ ਸੀਗਾ ਔਰ ਲੌਕ ਲੱਗੇ ਹੋਏ ਸੀਗੇ। ਸਾਡਾ ਜਿੰਨਾ ਵੀ ਸੋਸ਼ਲ ਮੀਡੀਆ ਅਸੀਂ ਯੂਜ਼ ਕਰਦੇ ਹਾਂ, ਜਿੰਨੇ ਸਾਥੀ ਖੜੇ ਆ, ਉਹ ਖੋਲ ਕੇ ਦੇਖ ਲਓ, ਅਸੀਂ ਹਰ ਦਿਨ ਪੇ ਬੈਕ ਟੂ ਸੁਸਾਇਟੀ ਕਰਦੇ ਹਾਂ। ਔਰ ਬਾਬਾ ਸਾਹਿਬ ਨੇ ਵੀ ਕਿਹਾ ਸੀ ਪੇ ਬੈਕ ਟੂ ਸੁਸਾਇਟੀ। ਜਦੋਂ ਬਾਬਾ ਸਾਹਿਬ ਜਾਂ ਦਲਿਤਾਂ ਦੇ ਜਿੰਨੇ ਵੀ ਪੈਗੰਬਰ ਪੀਰ ਹੋਏ ਨੇ, ਰਹਿਬਰ ਹੋਏ ਨੇ, ਉਹਨਾਂ ਦੀ ਗੱਲ ਆਉਂਦੀ ਆ ਤੇ ਉੱਥੇ ਸਰਕਾਰਾਂ ਕਿਤੇ ਨਾ ਕਿਤੇ ਬੈਕ ਮਾਰ ਜਾਂਦੀਆਂ ਵਾ।
ਜਦ ਉਹਨਾਂ ਕੋਲ ਸਰਕਾਰਾਂ ਆ ਜਾਂਦੀਆਂ ਹੈਗੀਆਂ, ਫਿਰ ਉਹ ਮੈਨੂੰ ਲੱਗਦਾ ਉਹ ਡਾਕਟਰ BR Ambedkar ਸਾਹਿਬ ਦੇ ਸੰਵਿਧਾਨ ਨੂੰ ਵੀ ਭੁੱਲ ਜਾਂਦੇ ਹੈਗੇ ਆ, ਉਹ ਡਾਕਟਰ BR Ambedkar ਸਾਹਿਬ ਨੂੰ ਵੀ ਭੁੱਲ ਜਾਂਦੇ ਆ। ਬਲੀਦਾਨ ਨੂੰ ਸਮਝੋ, ਉਹਨਾਂ ਦੀ ਦਿੱਤੀਆਂ ਹੋਈਆਂ ਦਾਤਾਂ ਨੂੰ ਸਮਝੋ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ ਲੁਧਿਆਣਾ ਜਲੰਧਰ ਬਾਈਪਾਸ ਚੌਕ, ਜਿੱਥੇ ਦੱਸ ਦਿੰਦੇ ਹਾਂ ਕਿ ਸਮਾਰਕ ਬਾਬਾ ਭੀਮ ਰਾਓ ਅੰਬੇਡਕਰ ਜੀ ਦੇ ਸਮਾਰਕ ਨੂੰ ਸ਼ਰਧਾਂਜਲੀ ਦੇਣ ਵਾਸਤੇ ਸਮਾਜ ਸੇਵੀ ਪਹੁੰਚੇ ਨੇ। ਪਰ ਗੱਲਬਾਤ ਕਰਾਂਗੇ, ਕਿਉਂਕਿ ਉਸ ਤੋਂ ਪਹਿਲਾਂ ਕਿਤੇ ਨਾ ਕਿਤੇ ਪਾਰਕਾਂ ਦਾ ਵੀ ਕਿਤੇ ਨਾ ਕਿਤੇ ਧਿਆਨ ਨਹੀਂ ਦਿੱਤਾ ਜਾਂਦਾ। ਜਿਵੇਂ ਕਿ ਤੁਹਾਨੂੰ ਸ਼ੈੱਡ ਦਿਖਾਈਆਂ, ਤਸਵੀਰਾਂ ਦਿਖਾਈਆਂ, ਪਰ ਉਸ ਤੋਂ ਬਾਅਦ ਸਾਡੇ ਨਾਲ ਪ੍ਰਧਾਨ ਮੌਜੂਦ ਨੇ, ਜਿਨ੍ਹਾਂ ਵੱਲੋਂ ਪੁਸ਼ਪ ਜਿਹੜੇ ਅਰਪਿਤ ਕੀਤੇ ਗਏ ਨੇ। ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਜੈ ਭੀਮ ਜੀ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪ੍ਰੀ ਨਿਰਵਾਣ ਦਿਵਸ, ਜਿਹਨੂੰ ਮਾੜੇ ਸ਼ਬਦਾਂ 'ਚ ਇਹ ਕਹਿ ਲਈਏ ਕਿ ਅੱਜ ਦੇ ਦਿਨ ਉਹ ਸਾਨੂੰ ਛੱਡ ਗਏ ਸੀਗੇ। ਔਰ ਉਸ ਰਹਿਬਰ, ਉਸ ਮਸੀਹ ਦਾ ਦੇਣ ਅਸੀਂ ਕਿੱਦਾਂ ਦੇ ਸਕਦੇ ਹਾਂ? ਅੱਜ ਇਹ ਤੁਹਾਨੂੰ ਸਾਰੇ ਸੂਟਡ ਬੂਟਡ ਨਜ਼ਰ ਆ ਰਹੇ ਆ, ਸਾਡੇ ਸਮਾਜ ਦੇ ਲਗਜ਼ਰੀ ਚਸ਼ਮੇ ਲੱਗੇ ਹੋਏ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਦੀ ਦੇਣ ਆ। ਸਾਡੇ ਉਸ ਰਹਿਬਰ ਦੇ ਚਸ਼ਮੇ ਦਾ ਨੰਬਰ ਵੀ ਐਡਾ ਵੱਧ ਗਿਆ ਸੀਗਾ ਸਾਡੀਆਂ ਚਿੰਤਾਵਾਂ ਲਈ।
ਔਰ ਇਹ ਉਹਨਾਂ ਦੀ ਦੇਣ ਆ ਕਿ ਅਸੀਂ ਪੜ੍ਹੇ ਪੜ੍ਹੇ ਲਿਖੇ ਵੀ ਆ, ਬਿਜ਼ਨਸ ਮਾਈਂਡਡ ਲੋਕ ਵੀ ਬਣ ਗਏ ਆ, ਬਿਜ਼ਨਸ ਵੀ ਸਮਾਜ ਕਰ ਰਿਹਾ ਵਾ। ਪਰ ਕਿਤੇ ਨਾ ਕਿਤੇ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਅੰਦਰ ਇੱਕ ਪਹਿਲਾਂ ਹੁੰਦੀ ਸੀ ਬਾਹਰੀ ਛੂਆਛਾਤ, ਉਹ ਨਜ਼ਰ ਆਉਂਦੀ ਸੀ। ਹੁਣ ਜਿਹੜੀ ਛੂਆਛਾਤ ਆ, ਉਹ ਅੰਦਰੂਨੀ ਆ, ਔਰ ਜਿਹੜੀ ਅੰਦਰੂਨੀ ਛੂਆਛਾਤ ਆ, ਉਹ ਬੜੀ ਖਤਰਨਾਕ ਆ। ਕਿਤੇ ਨਾ ਕਿਤੇ ਪੂਰੇ ਭਾਰਤ ਦੇ ਦਲਿਤਾਂ ਦੇ ਖਿਲਾਫ ਇੱਕ ਅੰਦਰੂਨੀ ਛੂਆਛਾਤ ਚੱਲ ਰਹੀ ਆ, ਜਿਹਦੇ ਵਿੱਚ ਇਹ ਸ਼ੜਯੰਤਰ, ਇਹ ਕਨਸਪੀਰੇਸੀ ਰਚੀ ਜਾ ਰਹੀ ਆ ਕਿ ਇਹ ਲੋਕ ਵੱਖ-ਵੱਖ ਪਾਰਟੀਆਂ ਦੇ ਪਲੇਟਫਾਰਮ ਤੋਂ ਕਿਤੇ ਦੇਸ਼ ਦੀ ਸੱਤਾ ਤੇ, ਸਟੇਟ ਦੀਆਂ, ਰਾਜਿਆਂ ਦੀ ਸੱਤਾ ਤੇ ਕਾਬਜ ਨਾ ਹੋ ਜਾਣ। ਔਰ ਕਿਤੇ ਨਾ ਕਿਤੇ ਜਿਹੜਾ ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ ਸਾਨੂੰ ਸੁਣਨ ਨੂੰ ਮਿਲਿਆ, ਬਾਕੀ ਤੁਸੀਂ ਆਪਣੇ ਚੈਨਲ ਰਾਹੀਂ ਦਿਖਾਓਗੇ ਵੀ, ਕਿ ਸਾਡੇ ਆਉਣ ਤੋਂ ਪਹਿਲਾਂ, ਬਾਬਾ ਸਾਹਿਬ ਨੂੰ ਨਤਮਸਤਕ ਕਰਨ ਤੋਂ ਪਹਿਲਾਂ ਕਿ ਇੱਥੇ ਪਾਰਕ ਦਾ ਬੁਰਾ ਹਾਲ ਸੀਗਾ ਔਰ ਲੌਕ ਲੱਗੇ ਹੋਏ ਸੀਗੇ। ਇਹ ਪੰਜਾਬ ਸਰਕਾਰ ਦੀ ਹੀ ਨਹੀਂ, ਪ੍ਰਸ਼ਾਸਨ ਲੁਧਿਆਣਾ ਦੀ ਵੀ ਨਾਕਾਮੀ ਆ।
ਅਸੀਂ ਨਹੀਂ, ਇਹ ਲੋਕ ਜਿਹੜੇ ਇੱਥੇ ਮੌਕੇ ਤੇ ਖੜੇ ਸੀਗੇ ਉਹਨਾਂ ਵੱਲੋਂ ਹੀ, ਚਾਹੇ ਤੁਸੀਂ ਵੀ ਆਏ ਸੀਗੇ, ਤੁਹਾਨੂੰ ਵੀ ਆਵਾਜ਼ਾਂ ਮਾਰੀਆਂ ਗਈਆਂ ਪਿੱਛੇ, ਪਰ ਉਹਨਾਂ ਵੱਲੋਂ ਕਿਹਾ ਜਾਂਦਾ ਪਾਰਕਾਂ ਦੀ ਜਿਹੜੀ ਹੈ ਸਫਾਈ ਨਹੀਂ ਕੀਤੀ ਜਾਂਦੀ। ਵਿੱਕੀ ਜੀ, ਤੁਹਾਡੇ ਨਾਲ ਸਵਾਲ ਹੈ, ਤੁਸੀਂ ਪਿਛਲੇ ਵਾਰ ਆਏ ਸੀਗੇ ਜਦੋਂ ਜਨਮ ਦਿਹਾੜਾ ਸੀਗਾ, ਉਸ ਤੋਂ ਬਾਅਦ ਅੱਜ ਕਿੰਨੇ ਦਿਨ ਬਾਅਦ ਆਏ ਹੋ?
ਦੇਖੋ, ਮੇਰਾ ਮਕਸਦ ਬਾਬਾ ਸਾਹਿਬ ਨੂੰ ਇੱਥੇ ਆ ਕੇ ਮੱਥਾ ਟੇਕਣਾ ਜਾਂ ਉਹਨਾਂ ਦੀ ਪੂਜਾ ਕਰਨਾ ਨਹੀਂ ਹੈ। ਉਹਨਾਂ ਨੇ ਤਾਂ ਸੰਵਿਧਾਨ ਜਾਂ ਕਿਸੇ ਕਿਤਾਬ 'ਚ ਲਿਖਿਆ ਨਹੀਂ ਕਿ ਮੇਰਾ ਮੂਰਤੀ ਪੂਜਨ ਕਰੋ। VSS ਉਹ NGO ਆ। ਤੁਸੀਂ ਸਾਡੇ ਫੇਸ ਅਕਾਊਂਟ, ਸਾਡਾ ਜਿੰਨਾ ਵੀ ਸੋਸ਼ਲ ਮੀਡੀਆ ਅਸੀਂ ਯੂਜ਼ ਕਰਦੇ ਹਾਂ, ਜਿੰਨੇ ਸਾਥੀ ਖੜੇ ਆ, ਉਹ ਖੋਲ ਕੇ ਦੇਖ ਲਓ, ਅਸੀਂ ਹਰ ਦਿਨ ਪੇ ਬੈਕ ਟੂ ਸੁਸਾਇਟੀ ਕਰਦੇ ਹਾਂ। ਔਰ ਬਾਬਾ ਸਾਹਿਬ ਨੇ ਵੀ ਕਿਹਾ ਸੀ ਪੇ ਬੈਕ ਟੂ ਸੁਸਾਇਟੀ। ਬਾਬਾ ਸਾਹਿਬ ਨੇ ਕਿਤੇ ਇਹ ਨਹੀਂ ਸੀ ਲਿਖਿਆ ਕਿ ਤੁਸੀਂ ਆਓ, ਮੇਰੀ ਮੂਰਤੀ ਦੀ ਸਫਾਈ ਕਰੋ ਜਾਂ ਉਹਦਾ ਛਿੜਕਾਅ ਕਰੋ। ਤੁਹਾਨੂੰ ਬੜੇ ਲੀਡਰ ਆਗੂ ਨਜ਼ਰ ਆਣਗੇ।
ਸਾਹਿਬ ਨੇ ਤਾਂ ਨਹੀਂ ਕਿਹਾ ਸੀਗਾ, ਪਰ ਕਿਤੇ ਨਾ ਕਿਤੇ ਜਿਸ ਜਗ੍ਹਾ ਦੇ ਉੱਤੇ ਸਮਾਰਕ ਬਣਿਆ ਹੋਵੇ, ਜਿਹੜਾ ਪਾਰਕ ਹੋਵੇ, ਉਹ ਪਾਰਕਾਂ ਦੀ ਸਫਾਈ ਵਾਸਤੇ ਤਾਂ ਨਹੀਂ ਮਨਾ ਕੀਤਾ ਸੀ?
ਦੇਖੋ, ਉਹ ਸਾਡਾ ਫਰਜ਼ ਹੈਗਾ ਵਾ, ਕਿਉਂਕਿ ਅਸੀਂ ਉਹਨਾਂ ਦੇ ਅਨੁਯਾਈ ਆ, ਉਹ ਸਾਡੇ ਇੱਕ ਕਿਸਮ ਦੇ ਲੇਖ ਵਿਧਾਤਾ ਵਾ। ਪਹਿਲੀ ਜ਼ਿੰਮੇਵਾਰੀ ਸਾਡੀ ਆ, ਅਸੀਂ ਉਸ ਤੋਂ ਨੱਠ ਨਹੀਂ ਸਕਦੇ, ਅਸੀਂ ਉਸ ਤੇ ਕੋਈ ਪਰਦਾ ਨਹੀਂ ਪਾ ਸਕਦੇ, ਉਹ ਸਾਡੀ ਜ਼ਿੰਮੇਵਾਰੀ ਆ। ਉਹਦੇ ਨਾਲ ਨਾਲ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਆ। ਜਦੋਂ ਤਾਂ ਦਫ਼ਤਰਾਂ ਦੇ ਅੰਦਰ ਸਰਕਾਰਾਂ ਫੋਟੋਆਂ ਲਵਾਉਂਦੀਆਂ ਬਾਬਾ ਸਾਹਿਬ ਤੇ ਸ਼ਹੀਦ ਭਗਤ ਸਿੰਘ ਦੀਆਂ, ਉਦੋਂ ਤਾਂ ਸਹੀ ਆ। ਜਦੋਂ ਬਾਬਾ ਸਾਹਿਬ ਜਾਂ ਦਲਿਤਾਂ ਦੇ ਜਿੰਨੇ ਵੀ ਪੈਗੰਬਰ ਪੀਰ ਹੋਏ ਨੇ, ਰਹਿਬਰ ਹੋਏ ਨੇ, ਉਹਨਾਂ ਦੀ ਗੱਲ ਆਉਂਦੀ ਆ ਤੇ ਉੱਥੇ ਸਰਕਾਰਾਂ ਕਿਤੇ ਨਾ ਕਿਤੇ ਬੈਕ ਮਾਰ ਜਾਂਦੀਆਂ ਵਾ। ਉੱਥੇ ਵਿਵਸਥਾ ਕਹਿ ਲਓ, ਉੱਥੇ ਸਾਡੇ ਪ੍ਰਤੀ ਕੋਈ ਚੀਜ਼ ਪਾਰਿਤ ਕਰਨੀ ਹੋਵੇ ਤਾਂ ਹਰ ਪਾਸੇ ਕਲਮ ਰੁਕ ਜਾਂਦੀ ਆ।
ਬਿਲਕੁਲ। ਕਿਵੇਂ ਲੱਗਦਾ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਹੋ ਸਰ, ਤਾਂ ਕੀ ਕਹਿਣਾ?
ਸੋਨੀ ਸਾਹਿਬ।
ਅੱਜ ਡਾਕਟਰ BR Ambedkar ਸਾਹਿਬ, ਜਿਨ੍ਹਾਂ ਨੂੰ ਪੰਜਾਬੀ ਆ ਜੀ, ਪੰਜਾਬੀ ਚ ਕਹਿ ਦਿੰਦਾ, ਜਿੰਦਾ ਰੱਬ ਕਿਹਾ ਜਾਂਦਾ ਜੀ। ਇਸ ਦੁਨੀਆ 'ਚ ਅਗਰ ਕੋਈ ਜਿੰਦਾ ਰੱਬ ਹੈਗੇ ਨੇ ਨਾ ਜੀ, ਉਹ ਡਾਕਟਰ BR Ambedkar ਸਾਹਿਬ ਹੈਗੇ। ਤੁਸੀਂ ਸੋਚੋ ਜੀ, ਅੱਜ ਤੁਸੀਂ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਬੈਠੇ ਹੋ। ਅੱਜ ਇਹ ਗੱਲ ਜਿਹੜੀ ਮੈਂ ਤੁਹਾਡੇ ਮਾਰਫਤ, ਇਸ ਮੀਡੀਆ ਦੇ ਮਾਰਫਤ ਕਰ ਰਿਹਾ, ਵਰਲਡ ਦੇ ਕਿਸੇ ਵੀ ਕੋਨੇ 'ਚ ਜਾ ਸਕਦੀ ਹੈ। ਤੇ ਡਾਕਟਰ BR Ambedkar ਸਾਹਿਬ ਨੇ ਜਦ ਉਹ ਲੜਾਈ ਲੜੀ ਹੋਊਗੀ, ਇੱਕ ਮੇਲ ਜਾਣ ਨੂੰ ਜਿਹੜੀ ਉਸ ਵੇਲੇ ਆਪਾਂ ਟਰੰਕ ਕਾਲ ਕਹਿ ਦਿੰਦੇ ਹੁੰਦੇ ਸੀਗੇ, 10-10, 15-15 ਦਿਨ ਲੱਗ ਜਾਂਦੇ ਹੁੰਦੇ ਸੀਗੇ ਜੀ। ਤੇ ਤੁਸੀਂ ਉਸ ਚੀਜ਼ ਨੂੰ ਸਮਝੋ ਤੇ ਉਹਨਾਂ ਦੇ ਬਲੀਦਾਨ ਨੂੰ ਸਮਝੋ, ਉਹਨਾਂ ਦੀ ਦਿੱਤੀਆਂ ਹੋਈਆਂ ਦਾਤਾਂ ਨੂੰ ਸਮਝੋ। ਅਗਰ ਅਸੀਂ ਡਾਕਟਰ BR Ambedkar ਸਾਹਿਬ ਦੀਆਂ ਦਿੱਤੀਆਂ ਦਾਤਾਂ ਤੇ ਪਹਿਰਾ ਨਾ ਦਿੱਤਾ, ਫਿਰ ਤੁਸੀਂ ਡਾਕਟਰ BR Ambedkar ਸਾਹਿਬ ਨੂੰ ਫੋਲੋਅਰ ਨਾ ਕਿਹਾ ਕਰੋ, ਆਪਣੇ ਆਪ ਨੂੰ ਡਾਕਟਰ BR Ambedkar ਸਾਹਿਬ ਦੇ ਫੋਲੋਅਰ ਨਾ ਕਿਹਾ ਕਰੋ।
ਬਿਲਕੁਲ ਸਰ, ਕੁਝ ਨੀਤੀਆਂ ਜਿਹੜੀਆਂ ਨੇ ਬਾਬਾ ਸਾਹਿਬ ਦੀਆਂ, ਕਿਉਂਕਿ ਲੋਕਾਂ ਨੂੰ ਨਹੀਂ ਪਤਾ, ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ ਜਿਹੜਾ ਬਾਬਾ ਸਾਹਿਬ ਦੀਆਂ ਕੁਝ ਨੀਤੀਆਂ ਜਿਹੜੀਆਂ ਉਹਨਾਂ ਦੇ ਅੰਦਰ ਵਿਚਾਰ ਬਣ ਸਕਣ?
ਡਾਕਟਰ BR Ambedkar ਸਾਹਿਬ ਦਾ ਨਾਰਾ ਨਾ ਜੀ, ਹਰ ਕੋਈ ਪੋਲੀਟੀਕਲ ਪਾਰਟੀ, ਹਰ ਕੋਈ ਨੇਤਾ ਬੋਲਦਾ ਜੀ, ਪੜੋ, ਜੁੜੋ, ਸੰਘਰਸ਼ ਕਰੋ। ਪਹਿਲੇ ਨਾਰੇ 'ਚ ਉਹਨਾਂ ਨੇ ਜੀ ਸਭ ਕੁਝ ਖਤਮ ਕਰ ਦਿੱਤਾ ਸੀ। ਕਿਉਂ ਕਿਹਾ ਸੀਗਾ? ਬਿਨਾਂ ਪੜ੍ਹਾਈ ਤੋਂ ਦੁਨੀਆ ਦੇ ਕਿਸੇ ਵੀ ਕੰਟਰੀ ਚਲ ਜਾਓ, ਕਿਸੇ ਵੀ ਹਸਪਤਾਲ ਚਲ ਜਾਓ, ਕਿਸੇ ਵੀ ਉਹਦੇ ਤੇ ਚਲ ਜਾਓ, ਤੁਹਾਨੂੰ ਮਤਲਬ ਕਿ ਮਹਿਸੂਸ ਹੋਏਗਾ ਕਿ ਮੈਂ ਪੜ੍ਹਾਈ ਤੋਂ ਵਾਂਝਾ ਕਿਉਂ ਰਹਿ ਗਿਆ। ਜੁੜੋ ਕਿਉਂ ਕਿਹਾ ਸੀਗਾ? ਜਿੰਨੀ ਦੇਰ ਤੱਕ ਅਸੀਂ ਸਮਾਜਿਕ ਤੌਰ ਤੇ ਜੁੜਾਂਗੇ ਨਹੀਂ, ਜਿੰਨੀ ਦੇਰ ਤੱਕ ਸਾਡੇ ਕੋਲ ਰਾਜਨੀਤਿਕ ਤਾਕਤ ਨਹੀਂ ਹੋਏਗੀ, ਤਦ ਤੱਕ ਅਸੀਂ ਅੱਗੇ ਨਹੀਂ ਵੱਧ ਜਾਵਾਂਗੇ। ਤੇ ਸੰਘਰਸ਼ ਕਰੋ। ਡਾਕਟਰ BR Ambedkar ਸਾਹਿਬ ਕਿਉਂ ਕਹਿੰਦੇ ਹੈਗੇ ਸੰਘਰਸ਼ ਕਰੋ? ਅਸੀਂ ਮੇਰਾ ਖਿਆਲ ਲੱਗਦਾ ਹੈ 2-4 ਦਿਨਾਂ ਦੇ ਨੂੰ ਯਾਦ ਰੱਖਦੇ ਹਾਂ, ਉਸ ਤੋਂ ਬਾਅਦ ਸੰਘਰਸ਼ ਭੁੱਲ ਜਾਂਦੇ ਹਾਂ। ਸਾਡਾ ਤਾਂ ਜਿਹੜਾ ਦਿਨ ਹੈਗਾ, ਹਰ ਦਿਨ ਸੰਘਰਸ਼ ਵਾਲਾ ਹੈਗਾ। ਪਰ ਡਾਕਟਰ BR Ambedkar ਸਾਹਿਬ ਨੇ ਇੱਕ ਹੋਰ ਨਾਰਾ ਦਿੱਤਾ, ਸਾਡੇ ਪ੍ਰਧਾਨ ਸਹੋਤਾ ਸਾਹਿਬ ਨੇ ਵੀ ਬੋਲਿਆ, pay back to the society. ਉਹ pay back to the society particular political ਅਦਾਰਿਆਂ ਲਈ ਹੈਗਾ ਉਹ ਜੀ, ਕਿਉਂਕਿ ਜਦ ਤਾਂ ਉਹਨਾਂ ਨੂੰ ਵੋਟ ਦੀ ਜ਼ਰੂਰਤ ਹੁੰਦੀ ਹੈਗੀ ਹੈ, ਡਾਕਟਰ BR Ambedkar ਸਾਹਿਬ ਦੇ ਹੱਥ 'ਚ ਫੜੇ ਸੰਵਿਧਾਨ ਨੂੰ ਲੈ ਕੇ ਉਹ ਸਾਨੂੰ ਭਾਵੁਕਤਾ ਦੇ ਤੌਰ ਤੇ ਦਿਖਾਉਂਦੇ ਆ ਕਿ ਅਸੀਂ ਸੰਵਿਧਾਨ ਨੂੰ ਕੀ ਕਹਿੰਦੇ ਫੋਲੋ ਕਰਦੇ ਹੈਗੇ ਆ। ਜਦ ਉਹਨਾਂ ਕੋਲ ਸਰਕਾਰਾਂ ਆ ਜਾਂਦੀਆਂ ਹੈਗੀਆਂ, ਫਿਰ ਉਹ ਮੈਨੂੰ ਲੱਗਦਾ ਉਹ ਡਾਕਟਰ BR Ambedkar ਸਾਹਿਬ ਦੇ ਸੰਵਿਧਾਨ ਨੂੰ ਵੀ ਭੁੱਲ ਜਾਂਦੇ ਹੈਗੇ ਆ, ਉਹ ਡਾਕਟਰ BR Ambedkar ਸਾਹਿਬ ਨੂੰ ਵੀ ਭੁੱਲ ਜਾਂਦੇ ਆ। ਇਲੈਕਸ਼ਨ ਆਈ ਜਾਣੇ ਆ ਜੀ, ਇਲੈਕਸ਼ਨ ਜਾਈ ਜਾਣੇ ਆ ਜੀ। ਇਲੈਕਸ਼ਨ ਹੁਣ ਵੀ ਆ ਰਹੇ ਹੈਗੇ ਆ ਜੀ, ਕੀ ਕਹਿੰਦੇ ਕੌਂਸਲਰ ਦੇ। ਮੈਂ ਤਾਂ ਆਪਣੇ ਸਮਾਜ ਦੇ ਲੋਕਾਂ ਨੂੰ, ਜਿੰਨੇ ਵੀ ਅੰਬੇਦਕਰਵਾਦੀ, ਹੱਥ ਜੋੜ ਕੇ ਬੇਨਤੀ ਕਰਨ ਲੱਗਾ ਹੈਗਾ ਜੀ, ਇਲੈਕਸ਼ਨ ਆ ਰਹੇ ਹੈਗੇ ਆ ਜੀ, ਵੋਟ ਜ਼ਰੂਰ ਪਾਣੀ ਹੈਗੀ ਹੈ ਤੇ ਵੋਟ ਦੇ ਨਾਲ ਕਿਹਨੂੰ ਚੋਟ ਪਹੁੰਚਾਣੀ ਹੈਗੀ ਹੈ, ਆਪ ਜੀ ਦੇ ਵਿਵੇਕ ਤੇ ਛੋੜਦਾ ਹੈਗਾ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਤਾਂ ਲੋਕਾਂ ਵੱਲੋਂ ਜਿਹੜਾ ਅੱਜ ਪੁੰਨ ਤਿਥੀ ਪੁਸ਼ਪ ਅਰਪਿਤ ਕਰਨ ਪਹੁੰਚੇ ਸੀਗੇ। ਤਾਂ ਹੋਰ ਇੱਕ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਵਿਜੇ ਦਾਨੋ ਜੀ ਵੀ ਮੌਕੇ ਤੇ ਪਹੁੰਚੇ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਸੋ ਗੱਲ ਕਰ ਲੈਂਦੇ ਹਾਂ, ਕਿਉਂਕਿ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਪਾਰਕ ਦੀਆਂ, ਤਾਂ ਉਸ ਤੋਂ ਬਾਅਦ ਪ੍ਰਧਾਨ ਜੀ ਮੌਕੇ ਤੇ ਪਹੁੰਚੇ ਨੇ, ਗੱਲ ਕਰਦੇ ਹਾਂ।
ਜੈ ਭਾਰਤ ਜੀ।
ਅੱਜ ਦਾ ਦਿਨ ਜਿਹੜਾ ਵਾ ਬਾਬਾ ਸਾਹਿਬ ਦਾ ਮਹਾਪਰਿਨਿਰਵਾਣ ਦਿਵਸ ਆ। ਔਰ ਵੈਸੇ ਤਾਂ ਮੈਂ ਕਈ ਵਾਰੀ ਇਹ ਗੱਲ ਕਹਿੰਦਾ ਹੁੰਦਾ ਵਾ ਕਿ ਇਹ ਦਿਨ ਜਿਹੜਾ ਵਾ ਇਸ ਦੇਸ਼ ਦੇ ਕਰੋੜਾਂ ਲੋਕਾਂ ਦਾ ਬੜਾ ਦੁੱਖ ਵਾਲਾ ਦਿਨ ਆ ਕਿ ਜੇ ਬਾਬਾ ਸਾਹਿਬ 10-20 ਸਾਲ ਹੋਰ ਰਹਿ ਜਾਂਦੇ ਤਾਂ ਇਸ ਦੇਸ਼ ਦਾ ਜਿਹੜਾ ਵਾਤਾਵਰਨ ਆ, ਇਸ ਦੇਸ਼ ਦਾ ਜਿਹੜਾ ਸਿਸਟਮ ਆ, ਉਹ ਸਾਰਾ ਬਦਲਿਆ ਹੋਣਾ ਚਾਹੀਦਾ ਸੀ। ਪਰ ਕੁਦਰਤ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਜੋ ਪਰਮਾਤਮਾ ਨੇ ਉਹਨਾਂ ਨੂੰ ਜਿੰਨੇ ਦਿਨ, ਜਿੰਨੇ ਸਾਲ, ਜਿੰਨੇ ਸਵਾਸ ਦਿੱਤੇ ਸੀ, ਉਹਨਾਂ ਨੇ ਇੱਕ ਦਿਨ ਵੀ ਆਪਣੇ ਲਈ ਨਹੀਂ ਜੀਆ। ਇਸ ਦੇਸ਼ ਦੇ ਕਰੋੜਾਂ ਲੋਕਾਂ ਲਈ, ਉਹਨਾਂ ਦੀ ਜ਼ਿੰਦਗੀ ਬਣਾਉਣ ਦੇ ਲਈ, ਜਿਹੜੇ ਇਸ ਦੇਸ਼ ਦੇ ਅੰਦਰ ਪਸ਼ੂ ਵਾਲਾ ਜੀਵਨ ਬਤੀਤ ਕਰਨ ਲਈ ਜਿਨ੍ਹਾਂ ਨੂੰ ਮਜਬੂਰ ਕੀਤਾ ਹੋਇਆ ਸੀ, ਉਹਨਾਂ ਲੋਕਾਂ ਲਈ ਜੀਏ ਨੇ। ਔਰ 5000 ਸਾਲ ਦੀ ਜਿਹੜੀ ਗੁਲਾਮੀ ਆ, ਉਹਨਾਂ ਨੇ ਇੱਕ ਦਿਨ 'ਚ ਖਤਮ ਕਰਤੀ। ਉਹ ਸੀ 26 ਜਨਵਰੀ 1950 56 ਨੂੰ, ਜਦੋਂ ਇਸ ਦੇਸ਼ ਦੇ ਅੰਦਰ ਭਾਰਤੀ ਸੰਵਿਧਾਨ ਦੀ ਰਚਨਾ ਹੋਈ, ਲਾਗੂ ਹੋਇਆ ਔਰ ਤੁਹਾਡੇ ਸਾਹਮਣੇ ਆ ਕਿ ਦੇਸ਼ ਪਰਿਵਰਤਨ ਕਰ ਗਿਆ।
ਬਿਲਕੁਲ ਸਰ, ਪਰ ਕਿਤੇ ਨਾ ਕਿਤੇ ਧਿਆਨ ਨਹੀਂ ਦਿੱਤਾ ਜਾਂਦਾ। ਉਹਨਾਂ ਨੇ ਹਰ ਸਵਾਸ ਲੋਕਾਂ ਵਾਸਤੇ ਜੀ, ਆਪਣੇ ਵਾਸਤੇ ਕੋਈ ਦਿਨ ਨਹੀਂ ਜੀਆ, ਪਰ ਅੱਜ ਉਹੀ ਲੋਕਾਂ ਵੱਲ ਜਿਹੜਾ ਧਿਆਨ ਨਹੀਂ ਦਿੱਤਾ ਜਾਂਦਾ। ਥੋੜ੍ਹੀ ਦੇਰ ਪਹਿਲਾਂ ਲੋਕਾਂ ਵੱਲੋਂ ਹੀ ਕਿਹਾ ਜਾਂਦਾ ਹੈ ਕਿ ਇਸ ਜਗ੍ਹਾ ਦੇ ਉੱਤੇ ਗੰਦਗੀ ਕਾਫੀ ਸੀਗੀ, ਹੁਣ ਵੀ ਜਿਹੜਾ ਸ਼ੈੱਡ ਬਣਿਆ ਹੋਇਆ, ਸ਼ੈੱਡ ਦੇ ਉੱਤੇ ਹਾਲੇ ਵੀ ਸਫਾਈ ਨਹੀਂ ਹੈਗੀ। ਕੀ ਲੱਗਦਾ ਸਰ, ਇਹ ਚੀਜ਼ ਧਿਆਨ ਨਹੀਂ ਦੇਣੀ ਚਾਹੀਦੀ? ਜਦੋਂ ਵੀ ਇਹ ਦਿਹਾੜਾ ਆਉਂਦਾ ਉਸ ਤੋਂ ਪਹਿਲਾਂ ਇਹਨਾਂ ਨੂੰ ਸਾਫ਼ ਕਰਨਾ ਚਾਹੀਦਾ ਜਾਂ ਜਦੋਂ ਦਿਨ ਆਉਂਦਾ ਉਦੋਂ ਹੀ ਯਾਦ ਆਉਂਦਾ ਹੈ ਖਾਣਾ ਪੂਰਤੀ ਵਾਸਤੇ, ਉਸ ਤੋਂ ਪਹਿਲਾਂ ਕਦੇ ਧਿਆਨ ਨਹੀਂ ਆਉਂਦਾ?
ਇਹ ਐਕਚੁਅਲੀ ਕੀ ਆ, ਮੈਂ ਵੀ ਆ ਕੇ ਨਾ ਹੁਣ ਦੇਖਿਆ ਵੀ ਇਹ ਡਿਊਕ ਨੂੰ ਉਹਨਾਂ ਨੇ, ਕਾਰਪੋਰੇਸ਼ਨ ਵਾਲਿਆਂ ਨੇ, ਸ਼ਾਇਦ ਲੱਗਦਾ ਵਾ ਡਿਊਕ ਵਾਲਿਆਂ ਨੇ ਇਹਨਾਂ ਨੂੰ ਨਾ ਅਡਾਪਟ ਕੀਤਾ ਹੋਇਆ ਪਾਰਕ ਨੂੰ। ਉਹ ਕੱਲ੍ਹ ਸੰਡੇ ਆ, ਪਰਸੋਂ ਮੈਂ ਕਮਿਸ਼ਨਰ ਨਾਲ ਮੀਟਿੰਗ ਕਰਕੇ ਇੱਕ ਪਹਿਲਾਂ ਤਾਂ ਇਹ ਕਨਫਰਮ ਕਰੂੰਗਾ। ਦੂਸਰਾ ਜਿਹੜੀ ਅੱਜ ਵਿਸ਼ੇਸ਼ ਤੌਰ ਤੇ ਬਿੱਟਾ ਜੀ ਨੇ ਤੇ ਬਲਜੀਤ ਜੀ ਨੇ ਮੇਰੇ ਨੋਟਿਸ 'ਚ ਲਿਆਂਦੀ ਆ, ਕਾਨੂੰਨ ਨੇ ਲਿਆਂਦੀ ਆ, ਉਹ ਮੈਂ ਸਾਰਿਆਂ ਨੂੰ ਪਤਾ ਵੀ ਕੀਤਾ ਵਾ। ਔਰ ਅਗਰ ਕਿਸੇ ਦੀ ਨੈਗਲੀਜੈਂਸੀ ਹੈਗੀ ਆ ਤਾਂ ਉਸ ਸੰਬੰਧੀ ਵੀ ਜਿਹੜੀ ਰਿਪੋਰਟ ਆ ਜਿਹੜੀ ਆ, ਉਹ ਮਾਨਯੋਗ ਕਮਿਸ਼ਨਰ ਨਾਲ ਮੈਂ ਡਿਸਕਸ ਕਰੂੰਗਾ।
ਬਿਲਕੁਲ। ਸੋ ਵਿਜੇ ਦਾਨੋ ਜੀ ਨੇ ਗੱਲਬਾਤ ਕੀਤੀ ਹੈ, ਤਾਂ ਉਹਨਾਂ ਵੱਲੋਂ ਵੀ, ਤਾਂ ਜਿਹੜੇ ਲੋਕ ਨੇ ਉਹਨਾਂ ਵੱਲੋਂ ਵੀ ਅੱਜ ਜਿਹੜੀ ਹੈ ਪੁਸ਼ਪ ਅਰਪਿਤ ਜਿਹੜਾ ਕੀਤਾ ਗਿਆ ਹੈ, ਜਿਹੜੀ ਹੈ ਪੁਸ਼ਪਾਂਜਲੀ ਜਿਹੜੀ ਹੈ ਦਿੱਤੀ ਗਈ ਹੈ। ਤਾਂ ਹੋਰ ਅਪਡੇਟ ਨਾਲ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਬੱਲੂ ਨਾਲ, ਧੰਨਵਾਦ।